ਸਾਹਮਣੇ ਜਿਵੇਂ ਮਾਡਲ ਹੁੰਦੇ ਆ, ਜਿਵੇਂ ਮਾਹੀ ਸ਼ਰਮਾ ਜੀ ਹੋ ਗਏ, ਜਿਹੜੇ ਮਤਲਬ ਉਹਨਾਂ ਨੂੰ ਪਤਾ ਲੱਗ ਜਾਂਦਾ ਪਹਿਲੇ ਸੀਨ ਤੋਂ ਹੀ ਵੀ ਮੈਂ ਬਹੁਤ ਸੰਗਦਾ, ਸ਼ਾਈ ਟਾਈਪ ਬੰਦਾ, ਫਿਰ ਉਹ ਕੰਫਰਟੇਬਲ ਕਰ ਲੈਂਦੇ। ਫਿਰ ਜਦੋਂ ਮੈਂ ਕੰਫਰਟੇਬਲ ਹੋ ਗਿਆ, ਫਿਰ ਮੈਂ ਖੱਪੀ ਬਹੁਤ ਹਾਂ। ਅਸੀਂ ਜਾਂਦੇ ਜਾਂਦੇ ਗੱਡੀ 'ਚ ਇੱਕ ਮੇਰਾ ਦੋਸਤ ਬੈਠਾ ਜੌਂਟੀ, ਅਸੀਂ ਇੱਕ ਦੂਜੇ ਨੂੰ ਗੱਡੀ 'ਚ ਜਾਂਦੇ ਜਾਂਦੇ ਇਹੀ ਕਹਿੰਦੇ ਰਹਿੰਦੇ ਸੀ ਵੀ ਯਾਰ ਆਪਣੀ ਫਿਲਮ ਆ ਰਹੀ ਹੈ ਯਾਰ। ਜੀ
ਤੇ ਜਦੋਂ ਕੋਈ ਸੀਨ ਕਰਨਾ ਸੀਗਾ, ਰੋਮਾਂਟਿਕ ਸੀਨ ਕਰਨਾ ਸੀਗਾ ਪਹਿਲੀ ਵਾਰੀ, ਜਦੋਂ ਤੁਸੀਂ ਹਮੇਸ਼ਾ ਹੀ ਕਹਿੰਦੇ ਹੋ ਕਿ ਕੁੜੀਆਂ ਤੋਂ ਬਹੁਤ ਸੰਗਦੇ ਹੋ, ਤੇ ਉਹ ਸਿਚੁਏਸ਼ਨ ਕਿਹੋ ਜਿਹੀ ਸੀ ਫਿਰ ਪਹਿਲੀ ਵਾਰੀ ਜਦੋਂ ਫੇਸ ਕੀਤਾ
ਜੀ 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 ਹਜੇ ਤਾਂ ਕਰਨੀ ਆ ਬਾਈ ਅਸੀਂ ਮੂਵੀ।
ਗਾਣਿਆਂ 'ਚ?
ਅੱਛਾ, ਗਾਣਿਆਂ 'ਚ ਗਾਣਿਆਂ 'ਚ ਬਾਈ ਮਤਲਬ ਜਿਵੇਂ ਜਿਹੜੇ ਸਾਹਮਣੇ ਜਿਵੇਂ ਮਾਡਲ ਹੁੰਦੇ ਆ, ਜਿਵੇਂ ਮਾਹੀ ਸ਼ਰਮਾ ਜੀ ਹੋ ਗਏ, ਜਿਹੜੇ ਮਤਲਬ ਉਹਨਾਂ ਨੂੰ ਪਤਾ ਲੱਗ ਜਾਂਦਾ ਪਹਿਲੇ ਸੀਨ ਤੋਂ ਹੀ ਵੀ ਮੈਂ ਬਹੁਤ ਸੰਗਦਾ, ਸ਼ਾਈ ਟਾਈਪ ਬੰਦਾ, ਫਿਰ ਉਹ ਕੰਫਰਟੇਬਲ ਕਰ ਲੈਂਦੇ ਮਤਲਬ ਮੈਨੂੰ ਵੀ ਜਿਵੇਂ ਹਾਸੀ ਖੇਡੀ ਕਰ ਲਈ, ਚੌੜ ਕਰ ਲਈ। ਫਿਰ ਜਦੋਂ ਮੈਂ ਕੰਫਰਟੇਬਲ ਹੋ ਗਿਆ, ਫਿਰ ਮੈਂ ਖੱਪੀ ਬਹੁਤ ਹਾਂ, ਫਿਰ ਮਤਲਬ ਮੈਂ ਚੌੜ ਬਹੁਤ ਕਰਦਾ ਬਾਈ।
ਅੱਛਾ, ਇਹ ਜਦੋਂ ਪਤਾ ਲੱਗਿਆ ਨਾ ਵੀ ਅ, ਜੈਸਮੀਨ ਹੋਰਾਂ ਨਾਲ ਫਿਲਮ ਕਰਨ ਜਾ ਰਹੇ ਹੋ, ਤੇ ਸਭ ਤੋਂ ਪਹਿਲਾਂ ਕਿਹਨਾਂ ਨੂੰ ਫੋਨ ਕੀਤਾ ਵੀ ਯਾਰ ਫਿਲਮ ਆ ਰਹੀ ਆ, ਉਹ ਵੀ ਜੈਸਮੀਨ ਹੋਰਾਂ ਨਾਲ?
ਨਹੀਂ, ਫੋਨ ਤਾਂ ਨਹੀਂ ਬਾਈ ਕਿਸੇ ਨੂੰ ਕੀਤਾ, ਮਤਲਬ ਅਸੀਂ ਤਾਂ ਪਹਿਲੇ ਦਸ ਦਿਨ ਤਾਂ ਸਾਡੇ ਸਾਨੂੰ ਸਮਝ ਹੀ ਨਹੀਂ ਲੱਗੀ। ਅਸੀਂ ਜਾਂਦੇ ਜਾਂਦੇ ਗੱਡੀ 'ਚ ਇੱਕ ਮੇਰਾ ਦੋਸਤ ਬੈਠਾ ਜੌਂਟੀ, ਅਸੀਂ ਇੱਕ ਦੂਜੇ ਨੂੰ ਗੱਡੀ 'ਚ ਜਾਂਦੇ ਜਾਂਦੇ ਇਹੀ ਕਹਿੰਦੇ ਰਹਿੰਦੇ ਸੀ ਵੀ ਯਾਰ ਆਪਣੀ ਫਿਲਮ ਆ ਰਹੀ ਹੈ ਯਾਰ, ਸੱਚੀ ਆਊਗੀ ਯਾਰ। ਮਤਲਬ ਐ ਵੀ ਇੱਕ ਜਿਵੇਂ ਹਜੇ ਵੀ ਐਂ ਜੇ ਲੱਗਦਾ ਵੀ ਜਿਵੇਂ ਸੁਪਨਾ ਜਿਹਾ ਨਹੀਂ ਹੁੰਦਾ ਵੀ ਪਰਮਾਤਮਾ ਨੇ ਬਹੁਤ ਜਿਵੇਂ ਪਤਾ ਨਹੀਂ ਕਿਵੇਂ ਜੋ ਹੋ ਗਿਆ, ਬਸ ਉਹਦੀ ਮਿਹਰ ਆ ਬਾਈ, ਵਧੀਆ ਹੋ ਗਿਆ ਬਸ ਸਭ। ਸਾਹਮਣੇ ਜਿਵੇਂ ਮਾਡਲ ਹੁੰਦੇ ਆ, ਜਿਵੇਂ ਮਾਹੀ ਸ਼ਰਮਾ ਜੀ ਹੋ ਗਏ, ਜਿਹੜੇ ਮਤਲਬ ਉਹਨਾਂ ਨੂੰ ਪਤਾ ਲੱਗ ਜਾਂਦਾ ਪਹਿਲੇ ਸੀਨ ਤੋਂ ਹੀ ਵੀ ਮੈਂ ਬਹੁਤ ਸੰਗਦਾ, ਸ਼ਾਈ ਟਾਈਪ ਬੰਦਾ, ਫਿਰ ਉਹ ਕੰਫਰਟੇਬਲ ਕਰ ਲੈਂਦੇ। ਫਿਰ ਜਦੋਂ ਮੈਂ ਕੰਫਰਟੇਬਲ ਹੋ ਗਿਆ, ਫਿਰ ਮੈਂ ਖੱਪੀ ਬਹੁਤ ਹਾਂ। ਅਸੀਂ ਜਾਂਦੇ ਜਾਂਦੇ ਗੱਡੀ 'ਚ ਇੱਕ ਮੇਰਾ ਦੋਸਤ ਬੈਠਾ ਜੌਂਟੀ, ਅਸੀਂ ਇੱਕ ਦੂਜੇ ਨੂੰ ਗੱਡੀ 'ਚ ਜਾਂਦੇ ਜਾਂਦੇ ਇਹੀ ਕਹਿੰਦੇ ਰਹਿੰਦੇ ਸੀ ਵੀ ਯਾਰ ਆਪਣੀ ਫਿਲਮ ਆ ਰਹੀ ਹੈ ਯਾਰ। ਜੀ
ਤੇ ਜਦੋਂ ਕੋਈ ਸੀਨ ਕਰਨਾ ਸੀਗਾ, ਰੋਮਾਂਟਿਕ ਸੀਨ ਕਰਨਾ ਸੀਗਾ ਪਹਿਲੀ ਵਾਰੀ, ਜਦੋਂ ਤੁਸੀਂ ਹਮੇਸ਼ਾ ਹੀ ਕਹਿੰਦੇ ਹੋ ਕਿ ਕੁੜੀਆਂ ਤੋਂ ਬਹੁਤ ਸੰਗਦੇ ਹੋ, ਤੇ ਉਹ ਸਿਚੁਏਸ਼ਨ ਕਿਹੋ ਜਿਹੀ ਸੀ ਫਿਰ ਪਹਿਲੀ ਵਾਰੀ ਜਦੋਂ ਫੇਸ ਕੀਤਾ
ਜੀ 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 ਹਜੇ ਤਾਂ ਕਰਨੀ ਆ ਬਾਈ ਅਸੀਂ ਮੂਵੀ।
ਗਾਣਿਆਂ 'ਚ?
ਅੱਛਾ, ਗਾਣਿਆਂ 'ਚ ਗਾਣਿਆਂ 'ਚ ਬਾਈ ਮਤਲਬ ਜਿਵੇਂ ਜਿਹੜੇ ਸਾਹਮਣੇ ਜਿਵੇਂ ਮਾਡਲ ਹੁੰਦੇ ਆ, ਜਿਵੇਂ ਮਾਹੀ ਸ਼ਰਮਾ ਜੀ ਹੋ ਗਏ, ਜਿਹੜੇ ਮਤਲਬ ਉਹਨਾਂ ਨੂੰ ਪਤਾ ਲੱਗ ਜਾਂਦਾ ਪਹਿਲੇ ਸੀਨ ਤੋਂ ਹੀ ਵੀ ਮੈਂ ਬਹੁਤ ਸੰਗਦਾ, ਸ਼ਾਈ ਟਾਈਪ ਬੰਦਾ, ਫਿਰ ਉਹ ਕੰਫਰਟੇਬਲ ਕਰ ਲੈਂਦੇ ਮਤਲਬ ਮੈਨੂੰ ਵੀ ਜਿਵੇਂ ਹਾਸੀ ਖੇਡੀ ਕਰ ਲਈ, ਚੌੜ ਕਰ ਲਈ। ਫਿਰ ਜਦੋਂ ਮੈਂ ਕੰਫਰਟੇਬਲ ਹੋ ਗਿਆ, ਫਿਰ ਮੈਂ ਖੱਪੀ ਬਹੁਤ ਹਾਂ, ਫਿਰ ਮਤਲਬ ਮੈਂ ਚੌੜ ਬਹੁਤ ਕਰਦਾ ਬਾਈ।
ਅੱਛਾ, ਇਹ ਜਦੋਂ ਪਤਾ ਲੱਗਿਆ ਨਾ ਵੀ ਅ, ਜੈਸਮੀਨ ਹੋਰਾਂ ਨਾਲ ਫਿਲਮ ਕਰਨ ਜਾ ਰਹੇ ਹੋ, ਤੇ ਸਭ ਤੋਂ ਪਹਿਲਾਂ ਕਿਹਨਾਂ ਨੂੰ ਫੋਨ ਕੀਤਾ ਵੀ ਯਾਰ ਫਿਲਮ ਆ ਰਹੀ ਆ, ਉਹ ਵੀ ਜੈਸਮੀਨ ਹੋਰਾਂ ਨਾਲ?
ਨਹੀਂ, ਫੋਨ ਤਾਂ ਨਹੀਂ ਬਾਈ ਕਿਸੇ ਨੂੰ ਕੀਤਾ। ਮਤਲਬ ਅ- ਅਸੀਂ ਤਾਂ ਪਹਿਲੇ ਦਸ ਦਿਨ ਤਾਂ ਸਾਡੇ ਸਾਨੂੰ ਸਮਝ ਹੀ ਨਹੀਂ ਲੱਗੀ। ਅਸੀਂ ਜਾਂਦੇ ਜਾਂਦੇ ਗੱਡੀ 'ਚ ਇੱਕ ਆਹ ਮੇਰਾ ਦੋਸਤ ਬੈਠਾ ਜੌਂਟੀ, ਅਸੀਂ ਦ- ਇੱਕ ਦੂਜੇ ਨੂੰ ਗੱਡੀ 'ਚ ਜਾਂਦੇ ਜਾਂਦੇ ਇਹੀ ਕਹਿੰਦੇ ਰਹਿੰਦੇ ਸੀ ਵੀ ਯਾਰ ਆਪਣੀ ਫਿਲਮ ਆ ਰਹੀ ਹੈ ਯਾਰ, ਸੱਚੀ ਆਊਗੀ ਯਾਰ। ਮਤਲਬ ਐ ਵੀ ਇੱਕ ਜਿਵੇਂ ਹਜੇ ਵੀ ਐਂ ਜੇ ਲੱਗਦਾ ਵੀ ਜਿਵੇਂ ਸੁਪਨਾ ਜਿਹਾ ਨਹੀਂ ਹੁੰਦਾ ਵੀ ਪਰਮਾਤਮਾ ਨੇ ਬਹੁਤ ਜਿਵੇਂ ਪਤਾ ਨਹੀਂ ਕਿਵੇਂ ਜੋ ਹੋ ਗਿਆ, ਬਸ ਉਹਦੀ ਮਿਹਰ ਆ ਬਾਈ, ਵਧੀਆ ਹੋ ਗਿਆ ਬਸ ਸਭ।